ਮਹਾਰਾਜ ਬਖਸ਼ਿਸ਼ਾਂ ਦੇ ਮਾਲਕ ਇੱਧਰ ਹਰਿਦੁਆਰ ਦੇ ਇਲਾਕੇ ਵਿੱਚ ਪਹੁੰਚਦੇ ਨੇ, ਤਾਂ ਸਤਿਗੁਰਾਂ ਨੇ ਐਦਾਂ ਹੀ ਇੱਕ ਪੰਡਤ ਨੂੰ ਤੇ ਵੇਖਿਆ ਸੀ, ਜਿਹੜਾ ਬਾਹਰ ਆਪਣੇ ਆਪ ਨੂੰ ਚੌਂਕੜਾ ਮਾਰਿਆ ਹੈ, ਅੱਖਾਂ ਬੰਦ ਕੀਤੀਆਂ, ਅੱਗੇ ਇੱਕ ਡੱਬਾ ਕਹਿ ਲੋ ਗੋਲਕ ਦੀ ਨਿਆਈ ਛੋਟਾ ਜਿਹਾ ਡੱਬਾ ਰੱਖਿਆ। ਲੋਕ ਭੋਲੇ ਅੱਗੇ ਬੈਠੇ ਨੇ, ਸਭ ਨੂੰ ਕਹਿੰਦਾ ਹੈ, ਹਮ ਬ੍ਰਹਮਪੁਰੀ ਗਏ, ਸ਼ਿਵਪੁਰੀ ਗਏ, ਪਤਾਲਪੁਰੀ ਗਏ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਮਰਦਾਨਾ ਭਾਈ ਸਾਹਿਬ ਕਹਿੰਦੇ, ਬਾਬਾ ਜੀ ਇਹ ਤੇ ਬਾਹਲੀ ਬੰਦਗੀ ਕਰਦਾ, ਬੜਾ ਪਹੁੰਚਿਆ ਹੋਇਆ ਲੱਗਦਾ ਹੈ। ਮਹਾਰਾਜ ਕਹਿੰਦੇ ਕਿਤੇ ਨਹੀਂ ਪਹੁੰਚਿਆ, ਇਹ ਐਵੇਂ ਲੋਕਾਂ ਨੂੰ ਠੱਗ ਰਿਹਾ ਹੈ। ਹੱਥ ਜੋੜ ਕੇ ਕਹਿੰਦਾ, ਮਹਾਰਾਜ ਕਿਸੇ ਨੂੰ ਤੇ ਬਖਸ਼ ਦਿਆ ਕਰੋ। ਮਹਾਰਾਜ ਕਹਿੰਦੇ ਬਖਸ਼ਣ ਹੀ ਤੇ ਆਏ ਹਾਂ, ਬਖਸ਼ਣ ਵਾਸਤੇ ਹੀ ਆਏ ਹੋਏ ਹਾਂ। ਕਹਿੰਦਾ ਮਹਾਰਾਜ ਕਾਰਨ ਇਹਦਾ। ਸਤਿਗੁਰੂ ਜੀ ਕਹਿੰਦੇ ਇਹ ਐਵੇਂ ਝੂਠ ਬੋਲਦਾ ਹੈ ਕਿ ਮੈਂ ਬ੍ਰਹਮਪੁਰੀ, ਸ਼ਿਵਪੁਰੀ ਗਿਆ, ਪਤਾਲਪੁਰੀ ਗਿਆ। ਕੋਈ ਪਤਾਲ ਪਤੂਲਪੁਰੀ ਨਹੀਂ ਗਿਆ, ਇਹਨੇ ਐਵੇਂ ਅੱਖਾਂ ਬੰਦ ਕੀਤੀਆਂ ਨੇ। ਤੇ ਅੱਖਾਂ ਬੰਦ ਕਰਨ ਦਾ ਕਾਰਨ ਇਹ ਹੈ ਕਿ ਸੰਸਾਰ ਇਹਦੇ ਤੋਂ ਪ੍ਰਭਾਵਿਤ ਹੋ ਰਿਹਾ ਹੈ। ਤੇ ਮਹਾਰਾਜ ਕਹਿਣ ਲੱਗੇ ਇਉਂ ਕਰ, ਹੁਣੇ ਆਪਾਂ ਦੱਸ ਦਿੰਨੇ ਆ ਕਿ ਇਹ ਸੱਚੀ ਅੰਦਰੋਂ ਜੁੜਿਆ ਜਾਂ ਐਵੇਂ ਝੂਠ ਬੋਲਦਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਪੂਰਾ ਸ਼ਬਦ ਇਹ ਸਾਖੀ ਦੇ ਸੰਬੰਧ ਸਤਿਗੁਰਾਂ ਨੇ ਉਚਾਰਨ ਕੀਤਾ। ਮਹਾਰਾਜ ਕਹਿੰਦੇ ਇਉਂ ਕਰ ਵੀ ਜਿਹੜਾ ਇਹਦੇ ਅੱਗੇ ਡੱਬਾ ਪਿਆ ਨਾ ਪੈਸਿਆਂ ਵਾਲਾ, ਉਦੋਂ ਠੋਲੂ ਹੁੰਦੇ ਸਨ, ਇਉਂ ਕਹਿ ਲਓ ਸਿੱਕੇ। ਮਹਾਰਾਜ ਕਹਿੰਦੇ ਵੀ ਇਹ ਚੁੱਕ ਕੇ ਨਾ ਇਹਦੇ ਪਿੱਛੇ ਰੱਖ ਦੇ ਜਾਂ ਪਰੇ ਕਿਤੇ ਝਾੜੀਆਂ 'ਚ, ਹੁਣੇ ਪਤਾ ਲੱਗ ਜਾਣਾ ਕਿ ਕਿਹੜੀ ਪੁਰੀ ਵਿੱਚ ਗਿਆ ਹੈ। ਭਾਈ ਸਾਹਿਬ ਭਾਈ ਮਰਦਾਨਾ ਜੀ ਨੇ ਚੁੱਕ ਕੇ ਇੱਕ ਸਾਈਡ ਤੇ ਕਰ ਦਿੱਤਾ। ਹੁਣ ਜਦੋਂ ਪੈਸਿਆਂ ਦੀ ਵਿੱਚ ਪੈਣ ਦੀ ਆਵਾਜ਼ ਨਾ ਨਾ ਆਈ, ਖੜਕਾ ਨਾ ਹੋਇਆ, ਤੇ ਪੰਡਤ ਮਹਾਰਾਜ ਦੇ ਭਾਰੀ ਬਣ ਗਈ। ਇੱਧਰ ਉੱਧਰ ਨਜ਼ਰਾਂ ਮਾਰਦਾ ਕਹਿੰਦਾ, ਹਮਾਰਾ ਡੱਬਾ ਕਹਾਂ ਗਿਆ? ਸਭ ਨੂੰ ਪੁੱਛਦਾ ਹੈ। ਹੁਣ ਡਰਦੇ ਹੋਰ ਕੋਈ ਵਿਚਾਰੇ ਬੋਲਣ ਕੋਈ ਨਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਤੇ ਭਾਈ ਮਰਦਾਨਾ ਜੀ ਵੱਲ ਇਸ਼ਾਰਾ ਕਰਕੇ ਕਹਿੰਦਾ, ਇਹ ਨਵੇਂ ਆਏ ਲੱਗਦੇ ਨੇ, ਤੁਹਾਡੇ ਵਿੱਚੋਂ ਤੇ ਨਹੀਂ ਨਾ ਕਿਸੇ ਨੇ ਕੋਈ ਸ਼ਰਾਰਤ ਕੀਤੀ, ਮੇਰਾ ਡੱਬਾ ਦੱਸੋ ਕਿੱਥੇ ਹੈ? ਗੁਰੂ ਬਾਬਾ ਜੀ ਕਹਿੰਦੇ, ਕਿਉਂਕਿ ਜਿਵੇਂ ਇੱਕ ਕਹਾਵਤ ਹੈ ਨਾ ਵੀ ਹੁਣ ਲੋਹਾ ਗਰਮ ਹੈ ਤੇ ਜਿਹੜਾ ਲੁਹਾਰ ਹੁੰਦਾ ਫਿਰ ਉਦੋਂ ਹੀ ਉਹ ਹਥੌੜਾ ਮਾਰਦਾ ਹੈ, ਪਹਿਲਾਂ ਨਹੀਂ। ਠੰਡੇ ਲੋਹੇ ਨੂੰ ਤੇ ਕੁੱਟਣ ਦਾ ਫਾਇਦਾ ਹੀ ਕੋਈ ਨਹੀਂ। ਮਹਾਰਾਜ ਨੇ ਦੇਖ ਲਿਆ ਹੁਣ ਬਿਲਕੁਲ ਮੌਕਾ ਹੈ। ਮਹਾਰਾਜ ਕਹਿੰਦੇ ਪੰਡਤ ਜੀ ਤੁਹਾਨੂੰ ਤੇ ਤਿੰਨ ਲੋਕਾਂ ਦਾ ਗਿਆਨ ਹੈ, ਬ੍ਰਹਮਪੁਰੀ, ਸ਼ਿਵਪੁਰੀ, ਪਤਾਲਪੁਰੀ, ਕੋਈ ਛੱਡੀ ਕੋਈ ਨਹੀਂ, ਤੇ ਡੱਬਾ ਲੱਭ ਲਓ।
ਹੁਣ ਪੰਡਤ ਬੜਾ ਹੈਰਾਨ, ਉਹਦੇ ਕੋਲ ਅੱਗੋਂ ਜਵਾਬ ਕੋਈ ਨਹੀਂ। ਗੱਲ ਬੜੀ ਲੌਜਿਕ ਵਾਲੀ ਸੀ। ਮਹਾਰਾਜ ਕਹਿੰਦੇ ਤੁਹਾਨੂੰ ਜੇ ਸ਼ਿਵਪੁਰੀ ਬ੍ਰਹਮਪੁਰੀ ਦਾ ਗਿਆਨ ਹੋ ਸਕਦਾ, ਤੁਹਾਨੂੰ ਇਹ ਨਹੀਂ ਗਿਆਨ ਕਿ ਸਾਡਾ ਡੱਬਾ ਪਿੱਛੇ ਕਰੀਰ ਝਾੜੀਆਂ 'ਚ ਪਿਆ ਹੈ ਜਾਂ ਤੇਰੇ ਕਿਤੇ ਪਿੱਛੇ ਪਿਆ ਹੋਇਆ ਹੈ। ਜਦੋਂ ਇੰਨੇ ਬਚਨ ਕਹੇ ਨਾ, ਹੱਥ ਜੋੜ ਕੇ ਕਹਿੰਦਾ, ਜਿੰਨੇ ਲੋਕ ਬੈਠੇ ਹੱਸ ਪਏ। ਕਹਿੰਦਾ ਮਹਾਰਾਜ ਮੈਨੂੰ ਕਿਸੇ ਪੁਰੀ ਦਾ ਗਿਆਨ ਨਹੀਂ, ਮੈਨੂੰ ਤੇ ਡੱਬੇ ਦਾ ਨਹੀਂ ਗਿਆਨ, ਬ੍ਰਹਮਪੁਰੀ ਤੇ ਦੂਰ ਦੀ ਗੱਲ। ਤੇ ਮਹਾਰਾਜ ਕਹਿੰਦੇ ਫਿਰ ਐਦਾਂ ਕਿਉਂ ਕਰਦਾ ਹੈ? ਧੰਨ ਗੁਰੂ ਨਾਨਕ ਦੇਵ ਮਹਾਰਾਜ ਨੂੰ ਕਹਿੰਦਾ ਮਹਾਰਾਜ ਮੈਂ ਸੰਸਾਰ ਨੂੰ, ਭੋਲੇ ਭਾਲੇ ਲੋਕਾਂ ਨੂੰ ਠੱਗਣ ਦੇ ਲਈ, ਆਪਣੀ ਉਪਜੀਵਕਾ ਦੇ ਲਈ ਇਹ ਕਰ ਰਿਹਾ। ਮਹਾਰਾਜ ਕਹਿੰਦੇ ਫਿਰ ਧਰਮ ਦੇ ਨਾਂ ਤੇ ਨਾ ਨਾ ਠੱਗ, ਫਿਰ ਮਿਹਨਤ ਕਰ, ਕਿਰਤ ਕਰ, ਲੋਕਾਂ ਦੇ ਧਰਮ ਦੇ ਨਾਲ ਤੇ ਉਹਨਾਂ ਦੇ ਜੀਵਨ ਨਾਲ ਖਿਲਵਾੜ ਨਾ ਕਰ। ਮਹਾਰਾਜ ਕਹਿੰਦੇ ਪਿਆਰਿਆ, ਪਾਵਨ ਬਚਨ ਨੇ, ਕਾਲ ਨਾਹੀ, ਕਾਲ ਕਹਿੰਦੇ ਨੇ ਸਮੇਂ ਨੂੰ, ਕਾਲ ਨਾਹੀ ਜੋਗ ਨਾਹੀ, ਨਾਹੀ ਸਤ ਕਾ ਢੱਬ, ਥਾ ਨਸ਼ਟ ਜਗ ਭ੍ਰਿਸ਼ਟ ਹੋਏ ਡੂਬਤਾ ਇਵ ਜਗ। ਇੱਥੇ ਪਾਠ ਹੈ ਥਾ ਨਸ਼ਟ। ਕਈ ਦਫਾ ਸੰਥਿਆ ਨਾ ਲੈਣ ਕਰਕੇ ਆਪਾਂ ਪਾਠ ਕਰ ਦਿੰਦੇ ਹਾਂ ਥਾਨ ਸੱਟ, ਉਹਦਾ ਕੋਈ ਅਰਥ ਨਹੀਂ ਬਣਦਾ। ਥਾ ਨਸ਼ਟ ਭਾਵ ਉਹ ਜਗ੍ਹਾ ਵੀ ਭ੍ਰਿਸ਼ਟ ਹੋ ਜਾਂਦੀਆਂ ਨੇ ਜਿੱਥੇ ਤੁਹਾਡੇ ਵਰਗੇ ਮਹਾਰਾਜ ਕਹਿੰਦੇ ਪੰਡਤ ਜੀ ਸੰਸਾਰ ਦੇ ਨਾਲ ਝੂਠ ਬੋਲਦੇ ਨੇ। ਇਸ ਲਈ ਕਾਲ ਨਾਹੀ ਜੋਗ ਨਾਹੀ, ਨਾਹੀ ਸਤ ਕਾ ਢੱਬ, ਥਾ ਨਸ਼ਟ ਜਗ ਭ੍ਰਿਸ਼ਟ ਹੋਏ ਡੂਬਤਾ ਇਵ ਜਗ। ਮਹਾਰਾਜ ਕਹਿੰਦੇ ਆਂਟ ਸੇਤੀ ਨਾਕ ਪਕੜੈ ਸੂਝ ਤੇ ਤਿਨ ਲੋ, ਮਗਰ ਪਾਛੈ ਕਛ ਨਾ ਸੂਝੈ ਇਹ ਪਦਮ ਅਲੋ। ਕਹਿੰਦੇ ਮਗਰ ਅੱਗੇ ਪਿੱਛੇ ਤੈਨੂੰ ਕੁਝ ਦੀਂਦਾ ਨਹੀਂ, ਪਰ ਗੱਲਾਂ ਤੂੰ ਪਤਾਲਪੁਰੀ ਦੀਆਂ ਕਰਦਿਆਂ। ਗੱਲ ਸਮਝ ਪੈ ਗਈ, ਸਤਿਗੁਰਾਂ ਦੇ ਚਰਨ ਪਕੜ ਲਏ। ਤੇ ਗੁਰੂ ਪਾਤਸ਼ਾਹ ਜੀ ਭਾਈ ਮਰਦਾਨੇ ਨੂੰ ਕਹਿੰਦੇ ਤੁਸੀਂ ਕਹਿੰਦੇ ਸੀ ਕਿਸੇ ਨੂੰ ਤਾਂ ਬਖਸ਼ ਦਿਆ ਕਰੋ। ਮਹਾਰਾਜ ਕਹਿੰਦੇ ਬਸ ਬਖਸ਼ਣ ਹੀ ਇਹਨੂੰ ਆਏ ਸਾਂ। ਸਤਿਗੁਰਾਂ ਨੇ ਕਿਰਪਾ ਕੀਤੀ।